ਦੋਸਤੋ, ਰਾਤੀ Abhishek Sharma ਦੀ ਸਿਸਟਰ Komal Sharma ਦੀ ਵੈਡਿੰਗ ਸੀ ਅਤੇ ਉੱਥੇ ਪੰਜਾਬੀ ਸੁਪਰਸਟਾਰ ਰਣਜੀਤ ਬਾਵਾ, ਅਰਜਨ ਢਿੱਲੋਂ ਤੇ ਕਈ ਹੋਰ ਵੱਡੇ ਨਾਮ ਪੁੱਜੇ ਹੋਏ ਸੀ, ਜਿਵੇਂ ਕਿ ਯੁਵਰਾਜ ਸਿੰਘ। ਆਪਾਂ ਤੁਹਾਨੂੰ ਪੂਰੀ ਵੈਡਿੰਗ ਵੀਡੀਓ ਦਿਖਾਉਂਦੇ ਹਾਂ। ਸਭ ਤੋਂ ਪਹਿਲਾਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਆ ਵੀ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ।
ਦੇ ਦਈਏ, ਇਹ ਬਿਜ਼ੀ ਆ, ਇਹਨਾਂ ਦਾ ਮਿੰਟ ਮਿੰਟ ਕੀਮਤੀ ਨੇ, ਸੋ ਇਸ ਕਰਕੇ ਪਲੀਜ਼ ਥੋੜਾ ਜਿਹਾ ਸਮਝ ਲਓ। ਉਹ ਪਾਵੇ ਪਾਵੇ ਪਾਵੇ, ਇਹ ਪਾਵਰ ਪਲੇ ਚੱਲੀ ਜਾਂਦਾ ਇਹਨਾਂ ਦਾ। ਉਹ ਪਾਵਰ ਪਲੇ, ਪਾਵਰ ਪਲੇ 'ਚ ਤੰਗ ਨਹੀਂ ਕਰਨਾ ਅਭਿਸ਼ੇਕ ਨੂੰ, ਨਹੀਂ ਤੁਹਾਨੂੰ ਪਤਾ ਹੀ ਹੈ ਕਿੱਥੇ ਮਾਰਦਾ ਫਿਰ ਇਹ। ਉਹ ਪਾਵੇ ਪਾਵੇ ਪਾਵੇ, ਉਹ ਪਾਵੇ ਪਾਵੇ ਪਾਵੇ, ਨੀ ਪੁੱਤ ਹਾਂ ਦਲੇਰ ਜੱਟ ਦਾ, ਉਹ ਬੱਲੇ ਨੀ ਪੁੱਤ ਹਾਂ ਦਲੇਰ ਜੱਟ ਦਾ, ਨੀ ਕੋਈ ਲਾ ਕੇ ਤੇ ਹੱਥ ਵਿਖਾਵੇ, ਕੋਈ ਲਾ ਕੇ ਤੇ ਹੱਥ ਵਿਖਾਵੇ, ਨੀ ਕੋਈ ਲਾ ਕੇ ਤੇ ਹੱਥ ਵਿਖਾਵੇ, ਪੁੱਤ ਹਾਂ ਦਲੇਰ ਜੱਟ ਦਾ। ਨੀ ਮੈਨੂੰ ਮੁੜਦੇ ਨੂੰ ਵਿੰਨ ਮੁੜ ਜਾਣ ਦੇ ਨੀ ਕੰਮ ਆਉਂਦੇ ਨੀ ਯਾਰੀ ਚੰਡੀਗੜ੍ਹ ਵਾਲੀ ਨੀ ਕਰਾਰੀ ਹੁੰਦੀ ਆ। Abhishek Sharma.
ਇਹ ਸੀ Abhishek Sharma ਦੀ ਸਿਸਟਰ ਦੀ ਵੈਡਿੰਗ ਦੀ ਪੂਰੀ ਵੀਡੀਓ। ਜੇਕਰ ਤੁਹਾਨੂੰ ਵਧੀਆ ਲੱਗੀ ਹੋਵੇ, ਇਸ ਨੂੰ ਸ਼ੇਅਰ ਜ਼ਰੂਰ ਕਰਿਓ ਅਤੇ ਸਾਰੀ ਸ਼ਰਮਾ ਫੈਮਿਲੀ ਨੂੰ congratulations, Abhishek Sharma and family. Yuvraj Singh ਵੀ ਉੱਥੇ ਪੁੱਜੇ ਹੋਏ ਸੀ। ਯੁਵਰਾਜ ਸਿੰਘ ਐਂਡ Abhishek Sharma ਸਿੱਧਾ ਦੁਬਈ ਤੋਂ ਅੰਮ੍ਰਿਤਸਰ ਪੁੱਜੇ ਵੈਡਿੰਗ ਦੇ ਵਿੱਚ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਇੱਕ ਲਾਈਕ ਕਰਨਾ ਬਣਦਾ ਆ। ਯੁਵਰਾਜ ਸਿੰਘ ਅਤੇ ਸਾਰਿਆਂ ਨੇ ਰਣਜੀਤ ਬਾਵੇ ਦੇ ਗਾਣੇ ਦੇ ਨੂੰ ਕਾਫੀ ਇੰਜੋਏ ਕੀਤਾ ਅਤੇ ਖੁੱਲ੍ਹ ਕੇ ਪਰਫੋਰਮ ਵੀ ਕੀਤਾ।